ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਟੌਪ ਦਾ ਨਗੀਨਾ ਸਾਹੀਵਾਲ ਵੱਛੀ ਲੈ ਕੇ ਆਏ ਆ। ਦੂਜਾ ਸੂਆ ਸੂਈ ਹੋਈ ਆ, ਸੂਈ ਨੂੰ ਅੱਜ ਹਫਤਾ ਅੱਠ ਦਿਨ ਹੋ ਗਏ ਤੇ ਇਹਦੇ ਥੱਲੇ ਹੁਣ ਉੱਨੀ ਤੋਂ ਵੀਹ ਲੀਟਰ ਦੁੱਧ ਹਾਜ਼ਰ ਆ। ਤੁਸੀਂ ਚਾਹੇ ਉੱਨੀ ਮੰਨ ਕੇ ਲੈ ਲਿਓ। ਚਵਾਈ ਦੀ ਇੰਨੀ ਕੁ ਸਾਫ਼ ਆ, ਤੁਸੀਂ ਥਣ ਦੇਖ ਸਕਦੇ ਹੋ, ਐ ਪੂਰਾ ਗੁੱਲੇ ਵਾਲਾ ਥਣ ਲੱਗਿਆ ਹੋਇਆਗਾ। ਦੋਨੇ ਪਾਸੇ ਬਹਿ ਕੇ ਚਵਾਉਂਦੀ ਆ, ਠੰਡੀ ਸੀਲ ਬਰਫ ਵਰਗੀ। ਇੱਕ ਵਾਰੀ ਹੱਥ ਫੇਰ ਕੇ ਦਿਖਾ ਦਿਓ ਪੁੱਤ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਿਲਕਿੰਗ ਕਰਕੇ ਦਿਖਾਵਾਂਗੇ, ਚਵਾਈ ਕਰਕੇ ਦਿਖਾਵਾਂਗੇ। ਹੁਣ ਦੀ ਚਵਾਈ ਤੁਸੀਂ ਵੀਡੀਓ ਤੇ ਦੇਖ ਲਿਓ, ਵੀਡੀਓ ਪੌਜ਼ ਨਹੀਂ ਕਰਾਂਗੇ, ਤੇ ਤੜਕੇ ਦੀ ਚਵਾਈ ਤੁਸੀਂ ਚਾਹੇ ਘਰੇ ਆ ਕੇ ਚੋ ਲਿਓ। ਠੰਡੀ ਸੀਲ ਜਿਹਨੂੰ ਸਾਹੀਵਾਲ ਕਹਿੰਦੇ, ਟੌਪ ਦਾ ਨਗੀਨਾ। ਬਾਹਲੇ ਭਰਾਵਾਂ ਦਾ ਫੋਨ ਆਉਂਦਾ ਸੀ ਵੀ ਸਾਨੂੰ ਚੰਗੀ ਸਾਹੀਵਾਲ ਗਾਂ ਲੱਭ ਕੇ ਲਿਆ ਕੇ ਦਿਓ ਜਿਹੜੀ ਦੋਨੇ ਪਾਸੇ ਬਹਿ ਕੇ ਚਵਾਉਂਦੀ ਹੋਵੇ। ਸੋ ਪਹਿਲਾਂ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਤੁਹਾਨੂੰ ਇਹਦੀ ਚਵਾਈ ਕਰਕੇ ਦਿਖਾਵਾਂਗੇ। ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਟੌਪ ਦਾ ਨਗੀਨਾ ਸਾਹੀਵਾਲ ਆਇਆਗਾ, ਨਗੀਨਾ ਹੀ ਆ ਇੱਕ, ਬਹੁਤ ਘੱਟ ਨਗੀਨੇ ਮਿਲਦੇ ਇਦਾਂ ਦੇ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਵੀ ਸਕਦੇ ਹੋ ਤੇ ਪਸ਼ੂ ਵੇਚ ਵੀ ਸਕਦੇ ਹੋ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਜਿਹੜਾ ਆਪਣਾ ਪਿੰਡ ਕਲਾਲਾ ਗਾ, ਨੇੜੇ ਮਹਿਲ ਕਲਾਂ ਰਹਿ ਜਾਂਦਾ ਗਾ। ਸਹਿਜੜੇ, ਚੌਹਾਨ ਕੇ, ਰੈਸਰ, ਚੰਨਣਵਾਲ, ਇਹਨਾਂ ਪਿੰਡਾਂ ਦੇ ਕੋਲੇ ਆਪਣਾ ਕਲਾਲਾ ਪਿੰਡ ਰਹਿ ਜਾਂਦਾ ਗਾ। ਸੋ ਆਜੋ ਕਰਦੇ ਹਾਂ। ਗਾਈਆਂ ਤਾਂ ਆਪਣੇ ਕੋਲੇ ਕਾਫੀ ਨੇ ਆਪਣੇ ਫਾਰਮ ਤੇ, ਪਰ ਆਪਾਂ ਅੱਜ ਇੱਕ ਟੌਪ ਦੇ ਨਗੀਨੇ ਸਾਹੀਵਾਲ ਦੀ ਵੀਡੀਓ ਕਵਰ ਕਰਕੇ ਦਿਖਾਵਾਂਗੇ। ਪਹਿਲਾਂ ਤੋਰ ਕੇ ਦਿਖਾਉਣਾ, ਤੋਰ ਪੁੱਤ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਦੇਖੋ। ਦੂਜਾ ਸੂਆ ਬੱਛੀ ਸੂਈ ਆ, ਮਗਰ ਮੇਲ ਕਾਫ ਹੈ ਇਹਦੇ ਮਗਰ ਬੱਚਾ ਗਾ। ਸੋ ਦੇਖੋ, ਸੋ ਦੇਖੋ ਹਾਈਟ ਲੈਂਥ ਪੂਰੀ ਵਧੀਆ ਗਈ, ਹਵਾਨਾ ਪੂਰਾ ਭਰਿਆ ਹੋਇਆ। ਸ਼ਾਮ ਦਾ ਟਾਈਮ ਆ ਆਪਣਾ, ਸ਼ਾਮ ਦਾ ਮੰਨ ਕੇ ਚਲੋ ਸਾਢੇ ਕੁ ਪੰਜ ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ। ਸੋ ਇੱਥੇ ਰੋਕ ਲਾ ਪੁੱਤ। ਸੋ ਦੇਖੋ ਇੱਥੋਂ ਸ਼ਾਈਨਿੰਗ ਸੂਨਿੰਗ ਦੇਖੋ ਬੱਛੀ ਦੀ, ਸੰਭੀ ਪਲੀ ਕਿੰਨੀਆਂ ਦੇਖੋ। ਬਹਿ ਜਾ ਪੁੱਤ, ਫੇਰ ਦੇ ਹੱਥ ਬਹਿ ਜਾ। ਦੇਖੋ ਜਿੱਧਰ ਦੀ ਮਰਜ਼ੀ ਤੁਸੀਂ ਜਿਵੇਂ ਕਹਿੰਦੇ ਆ ਵਿਹੜੇ 'ਚ ਖੜਾ ਕੇ ਚੋਲਿਓ ਦੋਨੇ ਪਾਸੇ ਬਹਿ ਕੇ। ਉਹ ਸਾਹੀਵਾਲ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਆ, ਟੌਪ ਦਾ ਨਗੀਨਾ ਸਾਹੀਵਾਲ ਦਾ। ਬਾਕੀ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਚਵਾਈ ਕਰਕੇ ਦਿਖਾਵਾਂਗੇ। ਇਦਾਂ ਦੀ ਸਾਹੀਵਾਲ ਆ ਵੀ ਆਪਾਂ ਵਿਹੜੇ ਦੇ ਵਿੱਚ ਖੜਾ ਕੇ ਖੁੱਲੀ ਇਹਨੂੰ ਰਾਣੀ ਗਾਂ ਕਹਿ ਸਕਦੇ ਆ। ਇਹਦੀਆਂ ਕੁਆਲਿਟੀਆਂ ਨੂੰ ਦੇਖ ਕੇ ਹੀ ਆਪਾਂ ਮਤਲਬ ਜਿਹੜਾ ਇਹਦਾ ਰੇਟ ਹੁੰਦਾ ਗਾ, ਕਿਉਂਕਿ ਕੁਆਲਿਟੀ ਹੋਣੀ ਚਾਹੀਦੀ ਹੈ। ਦੁੱਧ ਵੀ ਉਹੀ ਦਿੰਦੀ ਹੈ ਜਿਹੜੀ ਚੰਗੀ ਨਸਲ ਹੁੰਦੀ ਆ। ਦੁੱਧ ਮੰਨ ਕੇ ਚੱਲੋ ਵੀ ਇਹਨੇ ਅਠਾਰਾਂ ਉੱਨੀ ਕਿਲੋ ਤੋਂ ਵੀਹ ਕਿਲੋ ਵੀ ਕਹਿ ਸਕਦੇ ਆ, ਉਹ ਤੋਂ ਸਟਾਰਟਿੰਗ ਕਰੀਏ ਦੁੱਧ ਪੱਚੀ ਕਿਲੋ ਖੁੱਲਾ ਪਾ ਦੂਗੀ। ਲੈ ਚੱਲ ਪੁੱਤ। ਸੋ ਆਪਾਂ ਮਿਲਕਿੰਗ ਕਰਕੇ ਦਿਖਾਵਾਂਗੇ ਜੀ ਹੁਣ, ਦੋਨੇ ਪਾਸੇ ਬਹਿ ਕੇ ਚਵਾਊਗੀ, ਚਵਾਈ ਕਰਕੇ ਦਿਖਾਵਾਂਗੇ, ਵੀਡੀਓ ਕੱਟਦੇ ਨਹੀਂ ਹੈਗੇ ਆਪਾਂ। ਚਲੋ ਬਹਿ ਜਾਓ ਪੁੱਤ, ਬਹਿ ਜਾ ਕਰਾਂ। ਦੇਖੋ ਕੋਈ ਆਪਾਂ ਨਿਆਣਾ ਨਹੀਂ ਪਾਇਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਜੀ। ਪਸਮਾ ਚ ਆ ਗਈ ਬੱਚੀ, ਪਿਸ਼ਾਬ ਕਰਨ ਲੱਗ ਗਈ।
ਖਾਲੀ ਬਾਲਟੀ ਦਿਖਾ ਦੇ। ਚਲੋ ਕਰਦੇ ਸ਼ੁਰੂ। ਸੋ ਦੇਖੋ ਜੀ, ਇੱਕ ਤਰ੍ਹਾਂ ਦੀ ਲਾਈਵ ਚਵਾਈ ਆ। ਹੁਣ ਆਪਾਂ ਚੋਣ ਲੱਗ ਗਏ, ਵੀਡੀਓ ਪੌਜ਼ ਨਹੀਂ ਕਰਾਂਗੇ ਆਪਾਂ। ਸੋ ਦੇਖੋ ਚਵਾਈ। ਸੋ ਇੱਕ ਵਾਰੀ ਨੇੜ ਤੋਂ ਮੈਂ ਧਾਰਾਂ ਚੈੱਕ ਕਰਾ ਦੇਣਾ ਚਾਰੇ। ਦੇਖੋ, ਅਗਲੀ ਪਿਛਲੀ ਧਾਰ ਚੈੱਕ ਕਰ ਲਓ, ਕੋਈ ਭੂਰ ਸਰਲਾ ਨਹੀਂਗਾ, ਪੋਲੀ ਤੇ ਮੋਟੀ ਚਵਾਈ ਆ ਚਾਰੇ ਧਾਰਾਂ ਦੀ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਕੋਈ ਖੋਟ ਸਾਂਗ ਨਹੀਂ ਹੈਗੀ, ਕੋਈ ਭੂਰ ਸਰਲਾ ਨਹੀਂ, ਚਾਰੇ ਥਣਾਂ ਦੀ ਇੱਕੋ ਜਿਹੀ ਚਵਾਈ ਆ, ਪੋਲੀ ਤੇ ਮੋਟੀ। ਸੋ ਚਵਾਈ ਤੁਸੀਂ ਇੱਥੋਂ ਦੇਖ ਸਕਦੇ ਹੋ, ਪੋਲੀ ਤੇ ਮੋਟੀ ਚਵਾਈ ਆ। ਸੋ ਹੁਣ ਮੈਂ ਕੈਮਰਾ ਪਿੱਛੇ ਕਰਕੇ ਬਹਿ ਜਾਂਦਾ, ਆਪਾਂ ਵੀਡੀਓ ਰੋਕਦੇ ਨਹੀਂ। ਸੋ ਦੇਖੋ, ਇਹਨੂੰ ਕਹਿੰਦੇ ਅਸਲ ਸਾਹੀਵਾਲ ਦਾ ਨਗੀਨਾ। ਸੋ ਅੱਜ ਦੇ ਜਿੱਦਾਂ ਮਾਰਕੀਟ ਦੇ ਰੇਟ ਚੱਲਦੇ ਨੇ, ਵੀਹ ਕਿਲੋ ਵਾਲੀ ਮੱਝ ਅੱਜ ਦੋ ਲੱਖ ਦੀ ਮਿਲਦੀ ਨਹੀਂ ਗੀ, ਆਪਾਂ ਭੱਜੇ ਫਿਰਦੇ ਆ, ਪਰ ਮੱਝ ਨੂੰ ਮੂਹਰੇ ਜਾਊਗੀ ਇਹ। ਦੋ ਮੱਝਾਂ ਦੇ ਬਰਾਬਰ ਬੰਨ ਲਿਓ ਤੁਸੀਂ। ਜਿਹੇ ਜਿੰਨੀ ਸੇਵਾ ਕਰੋਗੇ ਓਨਾ ਦੁੱਧ ਚੋਲੋਗੇ, ਜਿੰਨੀ ਤੁਹਾਡੀ ਸੇਵਾ ਹੋਊਗੀ, ਮੰਨ ਲਾ ਸਾਂਭ ਸੰਭਾਲ ਹੋਊਗੀ, ਓਨਾ ਹੀ ਦੁੱਧ ਚੋਲੋਗੇ ਤੁਸੀਂ। ਇਹ ਕਰਮ ਵਾਲੀ ਨੇ ਮਗਰ ਨਹੀਂ ਹਟਣਾ, ਕਿਉਂਕਿ ਚੰਗੀ ਚੀਜ਼ ਆ ਜਿਹੜੀ ਚੰਗੀ ਸਾਂਭ ਦੇ ਨਾਲ ਚੰਗਾ ਦੁੱਧ ਦਿੰਦੀ ਆ। ਬਾਕੀ ਦੇਖੋ, ਆਪਾਂ ਕੈਮਰਾ ਬੰਦ ਨਹੀਂ ਕਰਾਂਗੇ, ਚਵਾਈ ਤੁਸੀਂ ਲਾਸਟ ਤੱਕ ਦੇਖਿਓ, ਵੀਡੀਓ ਦੇ ਐਂਡ ਤੱਕ ਚਵਾਈ ਦੇਖਿਓ। ਜਿੰਨਾ ਦੁੱਧ ਹੁਣ ਇਹਨੇ ਕੱਢਤਾ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਇਹ ਛੇ ਜੂਨ ਨੂੰ ਬਣਾ ਰਹੇ ਹਾਂ। ਸੱਤ ਜੂਨ ਨੂੰ ਕੋਈ ਮਰਜ਼ੀ ਮੇਰਾ ਵੀਰ ਆ ਸੁਬਾਹ ਆ ਕੇ ਚੋ ਸਕਦਾ, ਸੁਬਾਹ ਸ਼ਾਮ ਚੋ ਸਕਦਾ ਗਾ, ਦੋ ਟਾਈਮ ਚੋ ਕੇ ਲਿਜਾਓ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਯਾਰ ਵੀਰੇ ਪੈਸੇ ਤਾਂ ਅਸੀਂ ਲਾ ਦਾਂਗੇ, ਪਰ ਅਸੀਂ ਦੋ ਟਾਈਮ ਚੋ ਕੇ ਲਵਾਂਗੇ। ਤੁਸੀਂ ਦੋ ਟਾਈਮ ਛੱਡੋ, ਚਾਹੇ ਤਿੰਨ ਟਾਈਮ ਚੋ ਕੇ ਲੈ ਜਿਓ, ਆਪਾਂ ਨੂੰ ਤਸੱਲੀ ਆ ਕਿ ਆਪਣਾ ਪਸ਼ੂ ਆਪਾਂ ਪਹਿਲਾਂ ਦੋ ਚਾਰ ਦਿਨ ਘਰੇ ਚੋਨੇ ਆ, ਫੇਰ ਵੀਡੀਓ ਪਾਉਣੇ ਆ। ਸੋ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਜਿਹੜੇ ਵੀਰ ਮੈਨੂੰ ਫੋਨ ਲਾ ਕੇ ਕਹਿੰਦੇ ਆ ਵੀ ਆਪਾਂ ਚੰਗੀ ਠੰਡੀ ਵੱਛੀ ਲੈਣੀ ਆ ਸਾਹੀਵਾਲ ਤੇ ਆਪਾਂ ਦੋ ਤਿੰਨ ਟਾਈਮ ਚੋ ਕੇ ਲੈਣੀ ਆ, ਤਾਂ ਤੁਸੀਂ ਸੌਦਾ ਕਰ ਲਓ, ਸਾਈ ਬਿਆਨਾ ਦੇ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਦੁੱਧ ਲਿਜਾ ਸਕਦੇ ਹੋ। ਜਿੰਨਾ ਦੁੱਧ ਤੁਹਾਨੂੰ ਕਿਹਾ ਗਿਆ ਓਨਾ ਦੁੱਧ ਨਿਕਲੂਗਾ, ਬਾਕੀ ਤੁਸੀਂ ਬਾਡੀ ਬਣਤਰ ਤੁਸੀਂ ਦੇ ਸਕਦੇ ਹੋ। ਸੋ ਦੇਖੋ, ਸਕਿੰਟਾਂ ਦੇ ਹਿਸਾਬ ਨਾਲ ਜਦੋਂ ਮੰਨ ਕੇ ਚੱਲੋ ਵੀ ਚਾਰ ਕੁ ਮਿੰਟ ਦੀ ਵੀਡੀਓ ਸੀ ਜਦੋਂ ਆਪਾਂ ਮਿਲਕਿੰਗ ਕਰਨ ਲੱਗਿਆ, ਹਜੇ ਇੱਕ ਮਿੰਟ ਪੰਦਰਾਂ ਸਕਿੰਟ ਹੋਏ ਨੇ। ਆਹ ਦਸ ਲੀਟਰ ਵਾਲੀ ਬਾਲਟੀ ਆ ਲਵੇ ਲਾਤੀ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਕੈਮਰਾ ਲਵੇ ਕਰਕੇ ਦਿਖਾਊਂਗਾ ਵੀ ਦਸ ਲੀਟਰ ਵਾਲੀ ਬਾਲਟੀ ਉੱਪਰ ਦੀ ਕੱਢਤੀ, ਕਿਉਂਕਿ ਮਸ਼ੀਨ ਵਾਂਗੂ ਹੀ ਚਵਾਈ ਹੋ ਗਈ, ਦੋਨੇ ਪਾਸੇ ਬਾਈ ਬੈਠੇ ਨੇ ਚੋਣ ਵਾਲੇ। ਸੋ ਦੇਖੋ, ਨਿੰਬੂ ਵਾਂਗੂ ਜਮਾਂ ਚੱਡਾ ਨਿਚੋੜ ਜਾਂਦੀ ਆ। ਸੋ ਦੇਖੋ, ਇੱਕ ਮਿੰਟ ਪੈਂਤੀ ਸਕਿੰਟ ਦੇ ਵਿੱਚ ਇਹਨੇ ਆਹ ਦਸ ਲੀਟਰ ਵਾਲੀ ਬਾਲਟੀ ਫੁੱਲ ਕੱਢਤੀ ਉੱਪਰ ਦੀ, ਦੇਖ ਸਕਦੇ ਹੋ ਤੁਸੀਂ ਇੱਥੋਂ ਦੇਖੋ। ਸੋ ਦੇਖੋ, ਸੋ ਦੇਖੋ, ਝੱਗ ਉੱਪਰ ਦੀ ਡੁੱਲਣ ਲਾਤੀ। ਦੁੱਧ ਤੁਸੀਂ ਚਾਹੇ ਦਸ ਮੰਨ ਲਓ, ਚਾਹੇ ਨੌ ਮੰਨ ਲਓ ਇੱਕ ਟਾਈਮ ਦਾ, ਪਰ ਦੋ ਟਾਈਮ ਤੁਸੀਂ ਚੋ ਕੇ ਆਪਾਂ ਤੁਹਾਨੂੰ ਅਠਾਰਾਂ ਉੱਨੀ ਲੀਟਰ ਕਿਹਾ, ਪਰ ਵੀਹ ਲੀਟਰ ਨਿਬੜੂਗਾ ਖੁੱਲਾ। ਸੋ ਦੇਖੋ, ਚੱਕ ਲਾ ਪੁੱਤ ਬਸ। ਸੋ ਦੇਖੋ, ਨਿੰਬੂ ਵਾਂਗੂ ਲੇਵਾ ਦਿਖਾ ਦੇ ਦੁੱਧ ਮਾੜਾ ਜਿਹਾ, ਰੱਖ ਦੇ ਇੱਥੇ। ਸੋ ਤੁਸੀਂ ਇਹ ਝੱਗ ਮੰਨ ਸਕਦੇ ਹੋ ਉਤਰਲੀ, ਪਰ ਦਸ ਲੀਟਰ ਖੁੱਲਾ ਦੁੱਧ ਕੱਢਿਆ ਵੱਛੀ ਨੇ। ਦੇਖੋ ਲੇਵਾ, ਦੇਖੋ ਖਿੱਚ ਕੇ ਦਿਖਾ ਦੇ ਮਾੜਾ ਜਿਹਾ। ਐ ਨਿੰਬੂ ਵਾਂਗੂ ਲੇਵਾ ਨਿਚੋੜ ਗਈ ਸਾਰਾ, ਦੇਖੋ ਐ ਢਿੱਲਾ ਪੂਰਾ ਕਰ ਗਈ ਲੇਵਾ, ਬਸ ਓਕੇ ਆ। ਸੋ ਆਹ ਪਿਆ ਦੁੱਧ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।